15ਵੇਂ ਵਿੱਤ ਕਮਿਸ਼ਨ ਦਾ ਪੈਸਾ ਆਉਣ ਤੋਂ ਬਾਅਦ ਕਲੋਨੀਆਂ ਤੇ ਪਿੰਡਾਂ ਵਿੱਚ ਹੋਇਆ ਕੰਮ ਸ਼ੁਰੂ ਲੋਕਾਂ ਨੇ ਕੀਤਾ ਸਰਪੰਚ ਦਾ ਧੰਨਵਾਦ ਪੰਜਾਬ ਦੇ ਵੱਖ-ਵੱਖ ਪਿੰਡਾਂ ਵਿੱਚ 15ਵੇਂ ਵਿੱਤ ਕਮਿਸ਼ਨ ਦਾ ਪੈਸਾ ਆਉਣ ਤੋਂ ਬਾਅਦ ਗ੍ਰਾਮ ਪੰਚਾਇਤਾਂ ਵੱਲੋਂ ਕੰਮਾਂ ਦੀ ਝੜੀ ਲਗਾ ਦਿੱਤੀ ਗਈ ਹੈ ਇਸੇ ਦੇ ਤਹਿਤ ਹੀ ਗੁਰੂ ਅੰਗਦ ਦੇਵ ਕਲੋਨੀ ਦੇ ਸਰਪੰਚ ਮਾਨ ਸਿੰਘ ਵੱਲੋਂ 15ਵੇਂ ਵਿੱਤ ਕਮਿਸ਼ਨ ਦਾ ਪੈਸਾ ਆਉਣ ਤੇ ਬਾਦ ਕਲੋਨੀ ਵਿੱਚ ਰੁਕੇ ਹੋਏ ਸੀਵਰੇਜ ਦੇ ਕੰਮਾਂ ਨੂੰ ਗਤੀ ਦਿੰਦਿਆਂ ਹੋਇਆ ਸੀਵਰੇਜ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਗੁਰੂ ਅੰਗਦ ਦੇਵ ਕਲੋਨੀ ਦੇ ਸਰਪੰਚ ਮਾਨ ਸਿੰਘ ਨੇ ਦੱਸਿਆ ਕਿ ਜਲਦ ਹੀ ਕਲੋਨੀ ਵਿੱਚ ਸੀਵਰੇਜ ਦਾ ਕੰਮ ਪੂਰਾ ਕਰ ਦਿੱਤਾ ਜਾਵੇਗਾ ਅਤੇ ਨਾਲੀਆਂ ਨੂੰ ਪੱਕਾ ਕਰ ਦਿੱਤਾ ਜਾਵੇਗਾ ਤਾਂ ਜੋ ਲੋਕਾਂ ਨੂੰ ਪਲਾਟਾਂ ਵਿੱਚ ਖੜੇ ਗੰਦੇ ਪਾਣੀ ਤੋਂ निजात ਮਿਲੇਗੀ ਤੇ ਬਿਮਾਰੀਆਂ ਤੋਂ ਬਚਾਅ ਹੋਵੇਗਾ। ਉਨ੍ਹਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਦਾ ਧੰਨਵਾਦ ਕਰਦੇ ਹੋਏ ਪੰਜਾਬ ਸਰਕਾਰ ਤੋਂ ਇਹ ਉਮੀਦ ਜਤਾਈ ਕਿ ਸਾਨੂੰ ਅਗਰ ਹੋਰ ਪੈਸਾ ਮਿਲ ਜਾਏ ਤਾਂ ਆਪਣੀ ਕਲੋਨੀ ਵਿੱਚ ਪਏ ਹੋਰ ਅਧੂਰੇ ਕੰਮਾਂ ਨੂੰ ਪੂਰਾ ਕਰ ਸਕਾਂਗੇ। ਇਸ ਮੌਕੇ ਤੇ ਕਲੋਨੀ ਵਾਸੀਆਂ ਨੇ ਵੀ ਸਰਪੰਚ ਦੇ ਕੀਤੇ ਹੋਏ ਕੰਮਾਂ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਸਰਕਾਰ ਨੂੰ ਗ੍ਰਾਮ ਪੰਚਾਇਤਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣੀਆਂ ਚਾਹੀਦੀਆਂ ਹਨ ਤਾਂ ਕਿ ਪਿੰਡਾਂ ਵਿੱਚ ਰਹਿਣ ਵਾਲੇ ਲੋਕਾਂ ਦੇ ਜੀਵਨ ਵਿੱਚ ਸੁਧਾਰ ਹੋ ਸਕੇ। ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਾਜਪੁਰਾ ਤੋਂ ਵਿਸ਼ੇਸ਼ ਰਿਪੋਰਟ ਖਾਲਸਾ ਵਾਇਕਰੀ ਫੱਤੇ ਮੈਂ ਮਾਨ ਸਿੰਘ ਸਰਪੰਚ ਗੁਰੂ ਅੰਗਦੇਵ ਕਲੋਨੀ ਤੋਂ ਮੈਂ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਆਪਣੇ ਜਿਹੜੇ ਕਈ ਸਾਲਾਂ ਦਿੱਥੇ ਕੰਮ ਰੁਕੇ ਹੋਏ ਸਨ ਉਹ ਆਪਾਂ ਨੇ ਹੁਣ ਅੱਜ ਸਿਵਰੇ ਦਾ ਕੰਮ ਸ਼ੁਰੂ ਵੈਸਤਾ ਸੀ ਪਹਿਲਾਂ ਤੋਂ ਕਰਾਤਾ ਅੱਜ ਤੋਂ ਵੀ ਘਟੋ ਘਟ ਇੱਕ ਸਾਲ ਹੋ ਗਿਆ ਅਸੀਂ ਅਜੇ ਸਰਪੰਚੀ ਸੌਂਹ ਨਹੀਂ ਚੱਕੀ ਸੀ ਜੋ ਕਿ ਕਲੋਨੀ ਵਿੱਚ ਅਸੀਂ ਉਦੋਂ ਹੀ ਸਾਰੇ ਪੈਪਲਨ ਪਾ ਕੇ ਬਹੁਤ ਵਧੀਆ ਤਰੀਕੇ ਨਾਲ 5-600 ਫੁੱਟ ਦਾ ਪੈਪਲਨ ਪਾ ਕੇ ਸਾਰੇ ਅਸੀਂ ਬਹੁਤ ਜਿਹੜੀਆਂ ਨਾਲੀਆਂ 'ਚ ਬਹੁਤ ਦਿੱਕਤ ਸੀਗੀ ਉਹਨੇ ਸੁਣੀ ਹੁਣ ਉਸ ਤੋਂ ਬਾਅਦ 1 ਸਾਲ ਬਾਅਦ ਸਾਨੂੰ ਸਰਕਾਰ ਵੱਲੋਂ ਪੈਸਾ ਆਇਆ ਹੈ ਤੇ ਸਾਨੂੰ ਜਿਹੜੀ ਗ੍ਰਾਂਟ ਮਿਲੀ ਹੈ ਉਹ ਗਲੀਆਂ ਵਾਸਤੇ ਨਹੀਂ ਉਹ ਨਾਲੀਆਂ ਵਾਸਤੇ ਹੀ ਜਿਵੇਂ ਮਤਲਬ ਆਪਾਂ ਸੀਵਰੇਜ ਦਾ ਕੰਮ ਕਰਨਾ ਹੈ ਸੀਵਰੇਜ ਦੇ ਕੰਮ ਵਾਸਤੇ ਹੀ ਪੈਸਾ ਆਇਆ ਹੈ ਤੇ ਆਪਾਂ ਪਹਿਲਾਂ ਇਹ ਗਰਮੀਤ ਸਿੰਘ ਮੰਜੇ ਵਾਲੇ ਦੇ ਘਰ ਤੋਂ ਲੈ ਕੇ ਰਜੂ ਜੀ ਦੇ ਘਰ ਤੱਕ ਸੀਵਰੇਜ ਦਾ ਕੰਮ ਮੁਕੰਮਲ ਕਰਨ ਜਾ ਰਹੇ ਆ ਸਰਪੰਚ ਸਾਹਿਬ ਕਿਹੜਾ ਪੈਸਾ ਆਇਆ ਇਹ 15 ਵਿਧ ਕਮਿਸ਼ਨ ਦਾ ਪੈਸਾ ਆਇਆ ਇਹ ਸਾਨੂੰ ਠੀਕ ਹੈ ਤੇ ਉਸ ਤੋਂ ਬਾਅਦ ਜੂਦ ਹੁਣ ਜੇ ਕਾਫੀ ਲੰਬੇ ਸਮੇਂ ਤੋਂ ਕੰਮ ਰੁਕਿਆ ਸੀ ਸੀਵਰੇਜ ਵਾਲੇ ਉਹ ਹੁਣ ਪੂਰੇ ਹੋ ਜਾਣਗੇ ਨਹੀਂ ਉਹ ਗਰੰਟਾ ਹੋਰ ਕਰ ਰਹੇ ਨੇ ਕੋਠੀ ਨੂੰ ਗਰੰਟਾ ਹੋਰ ਪੈਣਗੇ ਆਪਾਂ ਨੂੰ ਜੀ ਹਾਂਜੀ ਹਾਂ ਗਰੰਟਾ ਹੋਰ ਪੈ ਰਿਆ ਨੇ ਕੋਈ ਪੈਸਾ ਸਰਕਾਰ ਨੇ ਘਾਟ ਨਹੀਂ ਰਿਹਾ ਤੇ ਨਹੀਂ ਉਹ ਕਹਿੰਦੇ ਵੀ ਤੁਸੀਂ ਹੁਣ ਕੰਮ ਸ਼ੁਰੂ ਕਰਾਓ ਕੰਮ ਸ਼ੁਰੂ ਕਰਾਓ ਤੇ ਆਪਾਂ ਕੱਲੀ-ਕੱਲੀ ਗਲੀ ਦਾ ਆਪਾਂ ਸੀਵਰੇਜ ਦਾ ਕੰਮ ਮੁਕੰਮਲ ਕਰ ਦਿੰਦੇ ਆ ਅੱ ਕੋ ਜੋ ਪੈਸਾ ਆਇਆ ਇਹਦੇ ਨਾਲ ਪੂਰਾ ਹੋ ਜਾਏਗਾ ਨਹੀਂ ਇਹਦੇ ਨਾਲ ਤਾਂ ਨਹੀਂ ਪੂਰਾ ਹੋਣਾ ਸਾਨੂੰ ਪੈਸੇ ਦੀ ਹੋਰ ਜ਼ਰੂਰਤ ਹੈ ਸਾਨੂੰ ਪੈਸੇ ਹੋਰ ਬਹੁਤ ਚਾਹੀਦੇ ਨੇ ਉਹ ਸਾਰੇ ਸਾਡੀ ਗੱਲਬਾਤ ਹੋਈ ਵੀ ਉਹ ਕਹਿੰਦੇ ਤੁਸੀਂ ਕੰਮ ਲਾਈ ਚਲੋ ਪੈਸੇ ਅਸੀਂ ਹੋਰ ਦੇ ਹੀ ਚੱਲਨੇ ਆ ਪੈਸੇ ਹੋਰ ਪਾਈ ਚੱਲੇਗੀ ਸਰਕਾਰ ਸਾਡੀ ਵਧੀਆ ਸਰਕਾਰ ਹੈ ਆਮ ਪਾਰਟੀ ਸਰਕਾਰ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਪਾਣੀ ਲੰਬੇ ਸਮੇਂ ਤੋਂ ਪਾਣੀ ਪੂਣੀ ਖੜ ਜਾਂਦਾ ਸੀ ਹੁਣ ਲੱਗਦਾ ਵੀ ਉਸ ਤੋਂ ਨਿਜਾਤ ਮਿਲੇਗੀ ਬਹੁਤ ਵਧੀਆ ਜੀ ਸਾਨੂੰ ਹੁਣ ਸਿਸਟਮ ਸਰਕਾਰ ਦਾ ਬਹੁਤ ਵਧੀਆ ਉਹਨਾਂ ਨੇ ਆਪਣੇ ਵਧੀਆ ਤਰੀਕੇ ਨਾਲ ਸਰਪੰਚ ਸੁਨੇ ਹਨ ਵਧੀਆ ਕੰਮ ਤਰੀਕੇ ਨਾਲ ਕਰਵਾ ਰਹੇ ਹਨ ਜਿਹੜੇ ਸਾਡੇ 15-15 ਸਾਲ ਤੋਂ ਕੰਮ ਨਹੀਂ ਹੋਏ ਉਹ ਸਾਡੇ ਕੰਮ ਹੋ ਰਹੇ ਹਨ ਮੈਨੂੰ ਇੱਥੇ 20 ਸਾਲ ਹੋ ਗਏ ਇੱਥੇ ਕਰ ਰਿਹਾ ਰਹਿੰਦਿਆਂ ਨੂੰ ਮੈਂ ਜੱਗੀ ਕਲੋਨੀ ਚ ਰਹਿੰਦਾ ਹਾਂ ਲਾਇਨਸ ਕਲੱਬ ਤੋਂ ਲੈ ਕੇ ਸਾਡੇ ਗੁਰੂ ਅੰਗ ਜੱਗੀ ਕਲੋਨੀ ਤੱਕ ਸੜਕ ਦਾ ਬੁਰਾ ਹਾਲ ਅੱਜ ਤੱਕ ਖੱਡੇ ਪਾਣੀ ਭਰ ਜਾਂਦਾ ਸੀ ਮੀਂਹ ਕਿਤੇ ਹੁੰਦਾ ਸੀ ਅੱਜ ਤੱਕ 20 ਸਾਲਾਂ ਦੇ ਮੈਂ ਕਦੀ ਸੜਕ ਤੇ ਉਸ ਤੇ ਕਿਸੇ ਨੇ ਇੱਕ ਬਜਰੀ ਦਾ ਇੱਕ ਕਿਲੋ ਵੀ ਨਹੀਂ ਗੇਰਾ ਦੇਖਿਆ ਆ ਪਾਲਤੀ ਸਰਕਾਰ ਆਈ ਹੈ ਲਾਇਨਸ ਕਲੱਬ ਤੋਂ ਲੈ ਕੇ ਸਿਰੇ ਤੱਕ ਲੋਕਿੰਗ ਟਾਇਲ ਜੋ ਕਿ ਸਾਡੀਆਂ 4-5 ਕਲੋਨੀਆਂ ਅਰ ਅੱਗੇ ਪਿੰਡਾਂ ਦਾ ਮੇਨ ਰਸਤਾ ਹੈ ਸਾਰੇ ਇੱਥੇ ਗੁਆ ਖੜੇ ਹਨ ਕੋਈ ਇਸ ਕਹਿਣ ਦੀ ਲੋੜ ਹੀ ਨਹੀਂ ਹੈ ਇਹ ਤੇ ਲੋਕਾਂ ਨੂੰ ਵੀ ਆਪਣੇ ਆਪ ਸਾਡੀ ਪਬਲਿਕ ਨੂੰ ਚਾਹੀਦਾ ਵੀ ਜਿਹੜਾ ਬੰਦਾ ਕੰਮ ਕਰ ਰਿਹਾ ਆਪਾਂ ਉਹਦੇ ਨਾਲ ਖੜੀਏ ਅਜੇ ਤੱਕ ਕੋਈ ਸੜਕ ਨਹੀਂ ਬਣੀ ਸੀ ਜਿੱਥੇ ਅਸੀਂ ਲੋਕਿੰਗ ਟਾਇਲ ਲਵਾਤੀ ਹੈ ਬਾਕੀ ਹੁਣ ਇਸ ਤੋਂ ਬਾਅਦ ਅਸੀਂ ਲਾਈਟਾਂ ਦਾ ਵੀ ਕੰਮ ਕਰਨ ਜਾ ਰਹੇ ਹਾਂ ਥੋੜੇ ਦਿਨਾਂ ਸੀ ਸ਼ੁਰੂ ਕਰ ਦੇਣਾ ਪੰਜ ਚਾਰ ਦਿਨਾਂ ਤੋਂ ਧੁੰਦ ਕਰਕੇ ਰੁਕੇ ਹੋਏ ਸੀ ਕੋਈ ਛੁੱਟੀਆਂ ਪੈ ਗਈਆਂ ਸੀਵਰੇਜ ਦਾ ਕੰਮ ਤਾਂ ਆਪਾਂ ਪੂਰੀ ਕਲੋਨੀ ਚ ਜਿਹੜੀਆਂ ਐਮ ਐਲ ਏ ਸਾਹਿਬ ਦਾ ਕਿੰਨਾ ਤਸੀਂ ਜਿੰਨਾ ਵੀ ਪੈਸਾ ਚਾਹੀਦਾ ਤੁਹਾਨੂੰ ਦੇਾਂਗੇ ਕੋਈ ਦਿੱਕਤ ਨਹੀਂ ਹੈ ਵਾਜ ਬਲਤਾ ਵਾਜੁਰਜੀ ਕੇ ਪੱਤੇ ਜੀ ਕੀ ਕਹਿਣਾ ਹੈ ਜੋ ਸਰਪੰਚ ਵੱਲੋਂ ਤੁਹਾਡੇ ਕਲੋਨੀ ਚ ਕੰਮ ਸ਼ੁਰੂ ਕੀਤਾ ਗਿਆ ਹੈ ਹਾਂਜੀ ਗੁਰੰਗਦੇਵ ਕਲੋਨੀ ਦੇ ਵਸਨੀਕ ਆ ਜੀ 20 ਸਾਲ ਤੋਂ ਰਹਿ ਰਹੇ ਹਾਂ ਇੱਥੇ ਬੜਾ ਬੁਰਾ ਹਾਲ ਸੀ ਇੱਥੇ ਨਾਲੀਆਂ ਦੇ ਪਾਣੀ ਬੁਰਾ ਹਾਲ ਮੱਛਰ ਤੇ ਸਰਪੰਚ ਸਾਹਿਬ ਨੂੰ ਬੇਨਤੀ ਕੀਤੀ ਹੈ ਆਮ ਪਾਰਟੀ ਹੁਣ ਸਾਡੀ ਸੁਣਵਾਈ ਹੋਈ ਹੈ ਨਾਲੀਆਂ ਦਾ ਕੰਮ ਸ਼ੁਰੂ ਹੋਇਆ ਹੈ ਤੇ ਸਰਪੰਚ ਸਾਹਿਬ ਦਾ ਧੰਨਵਾਦ ਹੈ ਬੜੀ ਢੇਰ ਤੋਂ ਪਲਾਟਾਂ ਵਿੱਚ ਪਾਣੀ ਪਲਾਟਾਂਾਂ 'ਚ ਹਾਂਜੀ ਪਲਾਟਾਂਾਂ 'ਚ ਹੋਰ ਰੋਜ਼ ਲੜਾਈਆਂ ਹੁੰਦੀਆਂ ਸੀ ਸਾਡੀਆਂ ਹਾਂਜੀ ਸਾਡੀ ਕੋਠੀਆਂ ਦੇ ਨਾਲ ਪਾਣੀ ਘਰਾਂ ਦਾ ਸਾਰਾ ਨੀਂਆਂ 'ਚ ਪੈ ਰਿਹਾ ਹੈ ਤੇ ਬੁਰਾ ਹਾਲ ਹੈ ਤੇ ਲੱਗਦਾ ਜੀ ਹੁਣ ਉਸ ਤੋਂ निजात ਮਿਲ ਜਾਏਗਾ ਬਿਮਾਰੀਆਂ ਤੋਂ ਬਚਾਅ ਹੋ ਜਾਊਗਾ ਹਾਂਜੀ ਕਿਰਪਾ ਹੋਈ ਹੈ ਭੱਬੇ ਨਾਨਕ ਦੀ ਤੇ ਆਮ ਪਾਰਟੀ ਦੀ ਸਰਕਾਰ ਆਈ ਹੈ ਸਾਡਾ ਮਾਨ ਸਿੰਘ ਸਰਪੰਚ ਸਾਹਿਬ ਆਡੇ ਬੇਨਤੀ ਮੰਨੀ ਜਣਾ ਨੇ ਤੇ ਪੈ ਪੁਆਰੇ ਨੇ ਸਾਡੇ ਇਸ ਤੋਂ ਇਲਾਵਾ ਹੋਰ ਕੀ ਸਮੱਸਿਆ ਹੈ ਉਹਦੇ ਬਾਰੇ ਵੀ ਜਾਣ ਪਾਣੀ ਵਾਲੀ ਟੈਂਕੀ ਤੇ ਵੀ ਸਾਨੂੰ ਲੋੜ ਆ ਪਾਣੀ ਪੀਣ ਵਾਲਾ ਇੱਥੇ ਖਰਾਬ ਹੈ ਬੋਰਾ ਦਾ ਪਾਣੀ ਡੂੰਗਾ ਹੈ ਸਹੀ ਨਹੀਂ ਪਾਣੀਗਾ ਤੇ ਪਾਣੀ ਦੀ ਸਾਨੂੰ ਮੰਗਿਆ ਪਾਣੀ ਵੀ ਸਾਡੇ ਇੱਥੇ ਟੈਂਕੀ ਠੀਕ ਹੈ ਜੀ ਲਾਈਟਾਂ ਸਰਪੰਚ ਸਾਹਿਬ ਕਹਿੰਦੇ ਨੇ ਲਾਈਟਾਂ ਵੀ ਲਵਾ ਕੇ ਦੇ ਰਹੇ ਹਾਂ ਜੀ ਸਰਪੰਚ ਸਾਹਿਬ ਨੂੰ ਤੁਸੀਂ ਕੋਈ ਲਿਖਤੀ ਵਿੱਚ ਦਿੰਦਾ ਲਿਖਤੀ ਵਿੱਚ ਹੁਣ ਦਿਆਂਗੇ ਲਿਖ ਕੇ ਹਾਂਜੀ ਸਾਡੇ ਸਰਪੰਚ ਸਾਹਿਬ ਆਏ ਨੇ ਹੁਣ ਕਰਨਗੇ ਸਾਡੀ ਤਹਿਤਾ ਠੀਕ ਹੈ ਜੀ ਮੇਰਾ ਨਾਮ ਭਾਜੀ ਮਨਜੀਤ ਸਿੰਘ ਹੈ ਜੀ ਸਭ ਤੋਂ ਪਹਿਲਾਂ ਤੇ ਮੇਰੀ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰੂ ਅੰਗਦ ਦੇਵ ਕਲੋਨੀ ਦਾ ਵਾਸੀ ਹਾਂ ਜੀ ਬਹੁਤ ਲੰਮੇ ਸਮੇਂ ਤੋਂ ਰੁਕਿਆ ਹੋਇਆ ਕੰਮ ਸਾਡਾ ਸੀਵਰੇਜ ਦਾ ਸਾਡੇ ਮਾਣਯੋਗ ਸਰਪੰਚ ਸ਼੍ਰੀ ਮਾਨ ਸਿੰਘ ਜੀ ਨੇ ਜੋ ਕਿ ਇਹਨਾਂ ਦੀ ਬਦੌਲਤ ਹੁਣ ਸ਼ੁਰੂ ਹੋ ਰਿਹਾ ਹੈ ਤੇ ਇਹਨਾਂ ਦੀ ਬਦੌਲਤ ਹੀ ਇਹ ਕੰਮ ਪੂਰਾ ਹੋਣਾ ਹੈ ਮੇਰੀ ਤੇ ਸਾਰੇ ਭੈਣ ਭਰਾਵਾਂ ਨੂੰ ਇਹੀ ਹੋਏ ਵੀ ਸਾਰੇ ਇਹਨਾਂ ਦਾ ਸਹਿਯੋਗ ਕਰਨ ਆਉਣ ਵਾਲੇ ਸਮੇਂ 'ਚ ਵੀ ਤੇ ਦੂਸਰੀ ਗੱਲ ਮੇਰੀ ਸਰਕਾਰ ਨੂੰ ਵੀ ਅਨੁਰੋਧ ਹੈ ਵੀ ਜਿਵੇਂ ਸਾਡੇ ਸਰਪੰਚ ਸਾਹਿਬ ਨੇ ਮੁੱਦਾ ਚੁੱਕਿਆ ਹੋਇ ਇਨਾਂ ਦਾ ਸਰਕਾਰ ਵੀ ਸਹਿਯੋਗ ਕਰੇ ਇਹਨਾਂ ਨੂੰ ਵਿੱਤੀ ਸਹਾਇਤਾ ਦਿੱਤੀ ਜਾਵੇ ਤਾਂ ਕਿ ਇਹ ਲੋਕਾਂ ਦੀ ਹਰ ਸਮੱਸਿਆ ਦਾ ਪੂਰਨ ਹੱਲ ਕਰਨਾ ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਦੀ ਫਤੋ